ਅੰਮ੍ਰਿਤ ਵੇਲੇ 2 ਵਜੇ ਹੀ ਉੱਠਣ ਦਾ ਫਲ, ਸਾਰੀਆਂ ਇੱਛਾਵਾਂ ਦੀਆਂ ਪੂਰਤੀ ਹੁੰਦੀ ਹੈ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਸਾਧ ਸੰਗਤ, ਆਪ ਸਮੁੱਚੀ ਸੰਗਤ ਸਾਰੀ ਨਾਲ ਜੁੜੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਧ ਸੰਗਤ। ਔਰ The Gyan TV channel subscribe ਕਰ ਲਿਓ। ਸਮੁੱਚੀ ਸੰਗਤ ਦਾ ਬਹੁਤ ਬਹੁਤ ਸ਼ੁਕਰੀਆ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਬਾਣੀ ਇੱਕ ਬਹੁਤ ਵੱਡੀ ਸ਼ਕਤੀ ਸਾਨੂੰ ਦਿੰਦੀ ਹੈ। ਸਾਧ ਸੰਗਤ, ਸਰਕਾਰ ਭਾਵੇਂ ਨਵੀਆਂ ਨਵੀਆਂ ਸਕੀਮਾਂ ਲੈ ਕੇ ਆਉਂਦੀ ਹੈ, ਪਰ ਜਿਹੜੀ ਪਰਮਾਤਮਾ ਦੀਆਂ ਅਸਲ ਦੇ ਵਿੱਚ ਕਿਰਪਾਵਾਂ ਨੇ ਨਾ, ਰਹਿਮਤ ਹੈ ਨਾ, ਉਹ ਬਹੁਤ ਵੱਡੀ ਚੀਜ਼ ਹੈ ਸਾਧ ਸੰਗਤ। ਉਹਦੇ ਬਾਰੇ ਕੋਈ ਨਹੀਂ ਜਾਣ ਸਕਦਾ। ਉਹ ਪਰਮਾਤਮਾ ਇਹੋ ਜਿਹਾ ਹੈ, ਜਿਸਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ, ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ ਸੋ ਸਾਹਿਬ ਮਨ ਭਾਣੀ। ਉਹ ਗੁਰੂ ਇਹੋ ਜਿਹਾ ਹੈ, ਉਹ ਪਾਤਸ਼ਾਹ ਇਹੋ ਜਿਹਾ ਹੈ, ਉਹ ਗੁਰੂ ਬਹੁਤ ਵੱਡੀ ਕਿਰਪਾ ਕਰਨ ਵਾਲਾ ਹੈ, ਉਹ ਸਤਿਗੁਰੂ ਬੜੀ ਵੱਡੀ ਕਿਰਪਾ ਦਾ ਮਾਲਕ ਹੈ, ਉਹ ਸਤਿਗੁਰੂ ਬੜੀ ਵੱਡੀ ਕਿਰਪਾ ਕਰਨ ਵਾਲਾ ਹੈ। ਜਿਸਨੂੰ ਸਤਿਗੁਰ ਮੇਲੇ ਸੋ ਗੁਣ ਰਵੈ, ਗੁਣ ਆਖ ਵਖਾਣੀ, ਉਹਦੀ ਰੀਸ ਕੀਤਿਆਂ ਕੁਝ ਹੱਥ ਨਹੀਂ ਆਉਂਦਾ। ਜਿਸਨੂੰ ਸਤਿਗੁਰੂ ਮੇਲਦਾ ਉਹੀ ਮਿਲਦੀ ਹੈ। ਹਰੀ ਦੀ ਸਿਫਤ ਸਲਾਹ ਹੀ ਉਚਾਰਨ ਕਰਕੇ, ਉਹਦੇ ਗੁਣ ਗਾਇਨ ਕਰਕੇ ਹੋਰਨਾਂ ਨੂੰ ਜਿਹੜੀ ਇਹ ਜਿੰਦ ਜਦੋਂ ਸੁਣਾਉਂਦੀ ਹੈ ਤੇ ਮੇਰੇ ਸਤਿਗੁਰੂ ਜੀ ਫਿਰ ਇਹਦੇ ਤੇ ਖੁਸ਼ ਹੋ ਜਾਂਦੇ ਨੇ, ਇਹਨੂੰ ਵੀ ਪ੍ਰਵਾਨ ਕਰ ਲੈਂਦੇ ਨੇ। ਇਹ ਮੇਰੇ ਗੁਰੂ ਦੀ ਵਡਿਆਈ ਹੈ, ਇਹ ਮੇਰੇ ਪਾਤਸ਼ਾਹ ਦੀ ਵਡਿਆਈ ਹੈ। ਸਾਧ ਸੰਗਤ, ਮੇਰੇ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਕਰਕੇ ਨਿਵਾਜਦੇ ਨੇ। ਸੋ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਸਾਧ ਸੰਗਤ, ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ ਨਾ, ਜਿਹੜਾ ਅੰਮ੍ਰਿਤ ਵੇਲੇ 2 ਵਜੇ ਉੱਠਣ ਦਾ ਜਿਹੜਾ ਫਲ ਹੈ, ਸਤਿਗੁਰੂ ਕਹਿੰਦੇ ਨੇ ਉਸ ਵੇਲੇ ਗੁਰੂ ਦੀ ਕਿਰਪਾ ਹੁੰਦੀ। ਉਸ ਵੇਲੇ ਕਹਿੰਦੇ ਸਤਿਗੁਰੂ ਨਾ ਫਿਰ ਦਇਆ ਦੇ ਘਰ ਦੇ ਵਿੱਚ ਹੁੰਦੇ ਨੇ। ਕਹਿੰਦੇ ਫਿਰ ਜੋ ਮੰਗਦਾ ਹੈ ਇਨਸਾਨ, ਉਹਨੂੰ ਸਤਿਗੁਰੂ ਜ਼ਰੂਰ ਦਿੰਦੇ ਨੇ, ਉਹਦੇ ਤੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਮੇਰੇ ਸਤਿਗੁਰੂ ਇਹੋ ਜਿਹੀ ਕਿਰਪਾ ਕਰਕੇ ਉਹਨੂੰ ਨਿਵਾਜਦੇ ਨੇ। ਉਸ ਵੇਲੇ ਸਤਿਗੁਰੂ ਜੀ ਦਇਆ ਦੇ ਘਰ ਦੇ ਵਿੱਚ ਹੁੰਦੇ ਨੇ, ਉਸ ਵੇਲੇ ਮੇਰੇ ਪਾਤਸ਼ਾਹ ਜੀ ਕਿਰਪਾ ਰਹਿਮਤ ਦੇ ਸਾਗਰ ਵਰਤਾ ਰਹੇ ਹੁੰਦੇ ਨੇ। ਕਹਿੰਦੇ ਜਿਹੜਾ ਉਸ ਵੇਲੇ ਉੱਠ ਕੇ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਕਹਿੰਦੇ ਸਾਰੀਆਂ ਇੱਛਾਵਾਂ ਦੀ ਜੇਕਰ ਪੂਰਤੀ ਮੰਗਦਾ ਹੈ ਨਾ, ਕਹਿੰਦੇ ਫਿਰ ਗੁਰੂ ਤੋਂ ਅੰਮ੍ਰਿਤ ਵੇਲੇ ਉੱਠ ਕੇ ਦੋਵੇਂ ਹੱਥ ਜੋੜ ਕੇ ਮੰਗੀਂ ਤੇ ਮੇਰੇ ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਤੇਰੇ ਤੇ ਰਹਿਮਤਾਂ ਕਰ ਦੇਣਗੇ। ਪਾਤਸ਼ਾਹ ਨੇ ਐਸੀ ਕਿਰਪਾ ਕਰਨੀ ਹੈ, ਐਸੀ ਰਹਿਮਤ ਤੇਰੇ ਤੇ ਕਰਨੀ ਹੈ। ਕਹਿੰਦੇ ਭਲਿਆ ਯਾਦ ਰੱਖੀਂ ਵੀ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ, ਕਹਿੰਦੇ ਉਸ ਕਿਰਪਾ ਦੇ ਅੱਗੇ ਕੋਈ ਹੋਰ ਨਹੀਂ ਟਿਕ ਸਕਦਾ। ਇਹ ਮੇਰੇ ਗੁਰੂ ਦੀ ਕਿਰਪਾ ਹੈ, ਇਹ ਮੇਰੇ ਪਾਤਸ਼ਾਹ ਦੀ ਹੀ ਕਿਰਪਾ ਹੈ, ਇਹ ਮੇਰੇ ਸਤਿਗੁਰੂ ਦੀ ਕਿਰਪਾ ਹੈ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਦੋਂ ਕਿਰਪਾ ਕਰਦੇ ਨੇ, ਜਦੋਂ ਮੇਰੇ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਉਹਦੀ ਕਿਰਪਾ ਨਾ ਬਹੁਤ ਵੱਡੀ ਕਿਰਪਾ ਹੈ। ਸਾਰੀਆਂ ਇੱਛਾਵਾਂ ਦੀ ਤੇਰੀ ਪੂਰਤੀ ਹੋ ਜਾਏਗੀ ਜਦੋਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਨਾਮ ਲਏਂਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਜਦੋਂ ਉਸ ਕਰਤੇ ਪੁਰਖ ਦੀ ਵਡਿਆਈ ਨੂੰ ਕਰੇਂਗਾ ਤੇ ਮੇਰੇ ਸਤਿਗੁਰੂ ਜੀ ਤੇਰੇ ਤੇ ਮਿਹਰਬਾਨ ਹੋ ਜਾਣਗੇ, ਤੇਰੇ ਤੇ ਦਇਆਵਾਨ ਹੋ ਜਾਣਗੇ। ਜਦੋਂ ਗੁਰੂ ਕਿਰਪਾ ਕਰ ਦਿੰਦਾ ਹੈ, ਕਹਿੰਦੇ ਉਸ ਵਕਤ ਫਿਰ ਗੁਰੂ ਐਸੀ ਕਿਰਪਾ ਕਰਕੇ ਨਿਵਾਜਦਾ ਹੈ। ਸਾਧ ਸੰਗਤ, ਕਹਿੰਦੇ ਫਿਰ ਤੈਨੂੰ ਕਿਸੇ ਚੀਜ਼ ਦੀ ਹੋਰ ਕੋਈ ਘਾਟ ਜਿਹੜੀ ਹੈ ਉਹ ਨਹੀਂ ਰਹੇਗੀ। ਇਹ ਮੇਰੇ ਗੁਰੂ ਦੀ ਕਿਰਪਾ ਹੈ। ਸੋ ਸਾਧ ਸੰਗਤ, ਸਾਰੀਆਂ ਇੱਛਾਵਾਂ ਉਦੋਂ ਪੂਰੀਆਂ ਹੁੰਦੀਆਂ ਨੇ ਜਦੋਂ ਆਪਾਂ ਗੁਰੂ ਲਈ ਵਕਤ ਕੱਢਦੇ ਹਾਂ, ਆਪਣੇ ਸਤਿਗੁਰੂ ਦੀ ਸਿਫਤ ਸਲਾਹ ਕਰਨ ਲਈ ਸਭ ਤੋਂ ਅੱਗੇ ਚੱਲਦੇ ਹਾਂ। ਮੇਰੇ ਸਤਿਗੁਰੂ ਜੀ ਉਦੋਂ ਕਿਰਪਾ ਕਰਦੇ ਨੇ, ਉਦੋਂ ਰਹਿਮਤ ਕਰਦੇ ਨੇ। ਸੋ ਆਪਾਂ ਕੋਸ਼ਿਸ਼ ਕਰੀਏ, ਸਤਿਗੁਰੂ ਕਿਰਪਾ ਕਰਨਗੇ। ਗੁਰੂ ਲਈ ਸਮਾਂ ਕੱਢੀਏ ਤੇ ਮੇਰੇ ਸਤਿਗੁਰੂ ਸਾਨੂੰ ਫਿਰ ਬਰਕਤਾਂ ਦੇਣਗੇ, ਸਾਰੀਆਂ ਇੱਛਾਵਾਂ ਪੂਰੀਆਂ ਕਰਨਗੇ। ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਨਾਮ ਲਈਏ। ਕਦੇ ਇਹ ਨਾ ਸੋਚਿਓ ਵੀ ਇਹ ਸਭ ਮੈਂ ਕਿਵੇਂ ਕਰਾਂਗਾ, ਇਹ ਕਹਿਓ ਵੀ ਸਤਿਗੁਰੂ ਤੁਸੀਂ ਮੇਰੇ ਤੋਂ ਕਰਾਇਓ, ਇਹ ਮੇਰੇ ਤੋਂ ਸੇਵਾ ਲਿਓ ਤੇ ਮੇਰੇ ਗੁਰੂ ਜੀ ਫੇਰ ਕਿਰਪਾ ਕਰਦੇ ਨੇ। ਪਿਆਰਿਓ, ਇਹ ਮੇਰੇ ਗੁਰੂ ਦੀ ਵਡਿਆਈ ਹੈ, ਇਹ ਮੇਰੇ ਸਤਿਗੁਰੂ ਦੀ ਸਭ ਤੋਂ ਵੱਡੀ ਵਡਿਆਈ ਹੈ। ਜਿਹੜਾ ਉਹਦੇ ਦਰ ਤੇ ਚਲਿਆ ਗਿਆ ਉਹ ਬਖਸ਼ਿਸ਼ਾਂ ਪ੍ਰਾਪਤ ਕਰ ਲੈਂਦਾ ਤੇ ਜਿਹੜਾ ਰਹਿ ਗਿਆ ਸੋ ਰਹਿ ਗਿਆ। ਇਹ ਯਾਦ ਰੱਖਿਓ, ਸਿਫਤ ਕਰਨ ਵਾਲੇ ਨੂੰ ਹੀ ਗੁਰੂ ਵਡਿਆਈ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।